khalsa ਪੰਥ ਦੀ ਸ਼ਾਨ ਸਰਦਾਰ jassa singh Ramgarhiya. ਨਾਟਕ ਦ੍ਰਿਸ਼ 6। ਸਥਾਨ ਤੇਜਾ ਸਿੰਘ ਦਾ ਘਰ। ਉਹ ਕੁਝ ਬੁੱਢਾ ਹੋ ਗਿਆ ਹੈ। ਬੂਟਾ ਸਿੰਘ ਵੀ ਪਹਿਰਾਵੇ ਆਦਿ ਤੋਂ ਵੱਡੀ ਉਮਰ ਦਾ ਲੱਗਦਾ ਹੈ। ਇਸ ਦ੍ਰਿਸ਼ ਵਿੱਚ ਚਾਰ ਪੰਜ ਵਿਅਕਤੀ ਉਹਨਾਂ ਦੀ ਕੁੜੀ ਦੀ ਹੋਈ ਮੌਤ ਦਾ ਅਫਸੋਸ ਕਰਨ ਆਏ ਹੋਏ ਹਨ। ਸਿੱਖ ਪਹਿਲਾ: ਸਰਦਾਰ ਜੀ, ਤੁਹਾਡੀ ਕੁੜੀ ਦੀ ਮੌਤ ਦਾ ਸਾਨੂੰ ਬੜਾ ਹੀ ਦੁੱਖ ਲੱਗਿਆ। ਤੇਜਾ ਸਿੰਘ: ਕਾਹਦੀ ਮੌਤ ਸਿੰਘ ਜੀ, ਉਹ ਤਾਂ ਸ਼ਹੀਦ ਹੋ ਗਈ ਹੈ। ਸ਼ਹੀਦ? ਬੂਟਾ ਸਿੰਘ: ਅਬਦਾਲੀ ਦੇ ਸਿਪਾਹੀਆਂ ਦੀ ਹਵਸ ਦਾ ਸ਼ਿਕਾਰ ਹੋ ਜਾਣ ਨਾਲੋਂ ਉਸਨੇ ਮੁਕਾਬਲਾ ਕਰਕੇ ਜਾਨ ਦੇਣ ਨੂੰ ਪਹਿਲ ਕਰ ਦਿੱਤੀ। ਸਿੱਖ ਦੂਜਾ: ਇਹ ਤਾਂ ਬੜੀ ਬਹਾਦਰੀ ਦੀ ਗੱਲ ਹੈ। ਅਸੀਂ ਵੀ ਕੁਝ ਇਸੇ ਤਰ੍ਹਾਂ ਦੀ ਗੱਲ ਸੁਣੀ ਸੀ। ਬੂਟਾ ਸਿੰਘ: ਅਸੀਂ ਤਾਂ ਆਪਣੀ ਰਾਖੀ ਲਈ ਤਿਆਰ ਬਰ ਤਿਆਰ ਸਾਂ, ਪਰ ਇਹ ਆਪਣੇ ਸਹੁਰੀਂ ਗਈ ਹੋਈ ਸੀ, ਤਾਂ ਉੱਥੇ ਕਿਤੇ ਜਾਂਦੇ ਹੋਏ ਇਹ ਰਸਤੇ ਵਿੱਚ ਘਿਰ ਗਏ। ਅਹਿਮਦ ਸ਼ਾਹ ਅਬਦਾਲੀ ਦੇ ਚਾਰ ਪੰਜ ਸਿਪਾਹੀਆਂ ਨੇ ਉਹਨਾਂ ਦਾ ਸਾਰਾ ਟੱਬਰ ਵੱਢ ਦਿੱਤਾ। ਜੋ ਕੁਝ ਸਮਾਨ ਕੋਲ ਸੀ ਉਹ ਵੀ ਲੁੱਟ ਲਿਆ। ਤੇਜਾ ਸਿੰਘ: ਪਰ ਸਾਡੀ ਬੀਬੀ ਨੇ ਤਾਂ ਪੂਰਾ ਮੁਕਾਬਲਾ ਕੀਤਾ। ਪਹਿਲਾਂ ਉਸਨੇ ਆਪਣੀ ਸ੍ਰੀ ਸਾਹਿਬ ਨਾਲ ਇੱਕ ਸਿਪਾਹੀ ਦੇ ਗਲੇ ਉੱਤੇ ਵਾਰ ਕੀਤੇ, ਉਹ ਥਾਂਏ ਮਰ ਗਿਆ। ਫਿਰ ਉਸਨੇ ਮਰੇ ਹੋਏ ਸਿਪਾਹੀ ਦੀ ਤਲਵਾਰ ਚੁੱਕ ਕੇ ਬਾਕੀ ਤਿੰਨਾਂ ਉੱਤੇ ਹਮਲਾ ਕੀਤਾ। ਸਿਪਾਹੀ ਵੀ ਉਸ ਉੱਤੇ ਟੁੱਟ ਕੇ ਪੈ ਗਏ। ਫਿਰ ਉਸਨੇ ਦੋ ਸਿਪਾਹੀ ਹੋਰ ਰੋੜ੍ਹ ਦਿੱਤੇ, ਪਰ ਇਹ ਅੰਤ ਇੱਕ ਸਿਪਾਹੀ ਦਾ ਵਾਰ ਉਸਦੀ ਗਰਦਨ ਨੂੰ ਧੜ ਨਾਲੋਂ ਅੱਡ ਕਰ ਗਿਆ ਤੇ ਉਹ ਸ਼ਹੀਦ ਹੋ ਗਈ। ਬੂਟਾ ਸਿੰਘ: ਉਸਨੇ ਸ਼ੇਰਨੀ ਵਾਂਗ ਗਰਜ ਕੇ ਜਦੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਤਾਂ ਸਿਪਾਹੀਆਂ ਦੇ ਅੱਧੇ ਹੌਸਲੇ ਤਾਂ ਊਈਂ ਟੁੱਟ ਗਏ। ਮਰਨ ਸਮੇਂ ਤੱਕ ਵੀ ਉਹ ਤਾਂ ਜੈਕਾਰੇ ਲਗਾਉਂਦੀ ਰਹੀ। ਸਿਰ ਨੀਵਾਂ ਕਰਕੇ ਅੱਖਾਂ ਪੂੰਝਦਾ ਹੈ। ਤੇਜਾ ਸਿੰਘ: ਕਹਿੰਦੇ ਹੁਣ ਤਾਂ ਅਬਦਾਲੀ ਦਾ ਹੀ ਰਾਜ ਹੋ ਗਿਆ, ਮੀਰ ਮਨੂ ਤਾਂ ਉਸਦੇ ਅਧੀਨ ਹੋ ਗਿਆ। ਸਿੱਖ ਤੀਜਾ: ਹਾਂ, ਉਸਨੇ ਅਬਦਾਲੀ ਦੇ ਅਧੀਨ ਹੋ ਕੇ panjab ਦਾ ਗਵਰਨਰ ਬਣਨਾ ਕਬੂਲ ਕਰ ਲਿਆ। ਤੇਜਾ ਸਿੰਘ: ਪਰ ਮੀਰ ਮਨੂ ਹਾਰ ਕਿਵੇਂ ਗਿਆ? ਉਸ ਨਾਲ ਤਾਂ ਪੂਰੀ khalsa ਫੌਜ ਸੀ। ਮੈਂ ਤਾਂ ਸੁਣਿਆ ਕਿ khalsa ਫੌਜ ਵਿੱਚ 30,000 ਸਿਪਾਹੀ ਸਨ। ਸਿੱਖ ਚੌਥਾ: ਹਾਂ, 30,000 ਸਿਪਾਹੀ ਸਨ, ਪਰ ਉਹਨਾਂ ਵਿੱਚੋਂ 10,000 ਸਿਪਾਹੀਆਂ ਦਾ ਜਥਾ ਲੜਾਈ ਵਿੱਚੋਂ ਵਾਪਸ ਆ ਗਿਆ। ਤੇਜਾ ਸਿੰਘ: ਪਰ ਕਿਉਂ, ਸਿੱਖਾਂ ਨੇ ਇਸ ਤਰ੍ਹਾਂ ਕਿਉਂ ਕੀਤਾ? ਸਿੱਖ ਪਹਿਲਾ: ਕੁਝ ਸਿੱਖ ਮੀਰ ਮਨੂ ਦੀ ਕੁਟਲ ਨੀਤੀ ਨੂੰ ਠੀਕ ਨਹੀਂ ਸਮਝਦੇ। ਉਹ ਤਾਂ ਆਪਣਾ ਰਾਜ ਚਾਹੁੰਦੇ ਹਨ, ਨਾ ਹੀ ਮੀਰ ਮਨੂ ਜਾਂ ਮੁਗਲਾਂ ਦਾ ਤੇ ਨਾ ਹੀ ਅਬਦਾਲੀ ਦਾ। ਉਹ ਸੋਚਦੇ ਨੇ ਕਿ ਉਹ ਮੀਰ ਮਨੂ ਦੇ ਹੱਥ ਵਰਤੇ ਜਾ ਰਹੇ ਹਨ। ਤੇਜਾ ਸਿੰਘ: ਪਰ ਬਾਕੀ ਦੇ 20,000, ਉਹਨਾਂ ਨੇ ਤਾਂ ਮੀਰ ਮਨੂ ਦਾ ਸਾਥ ਦਿੱਤਾ। ਸਿੱਖ ਦੂਜਾ: ਉਹ ਵੀ ਅੰਦਰਲੇ ਪੱਕੇ ਦਿਲੋਂ ਨਹੀਂ ਲੜ ਸਕੇ। ਉਹ ਵੀ ਦੁਚਿੱਤੀ ਵਿੱਚ ਸਨ ਕਿ ਲੜਿਆ ਜਾਵੇ ਜਾਂ ਨਾ ਲੜਿਆ ਜਾਵੇ।
sikh ਚੌਥਾ, ਹੁਣ ਮੀਰ ਮਨੂ ਤਾਂ ਸਿੱਖਾਂ ਦਾ ਫੇਰ ਤੋਂ ਵਿਰੋਧੀ ਹੋ ਜਾਏਗਾ। ਤੇਜਾ ਸਿੰਘ, ਫੇਰ ਤੋਂ ਕੀ, ਉਹ ਤਾਂ ਸਦਾ ਤੋਂ ਹੀ ਸਿੱਖਾਂ ਦਾ ਵਿਰੋਧੀ ਰਿਹਾ ਹੈ। sikh ਪਹਿਲਾ, ਹਾਂ, ਮੈਂ ਵੀ ਸੁਣਿਆ ਕਿ ਉਸਨੇ ਸਿੱਖਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਹੈ। ਬਹੁਤ ਸਾਰੇ sikh ਪਰਿਵਾਰ ਜੰਗਲਾਂ ਨੂੰ ਚਲੇ ਗਏ ਹਨ। ਉਹ sikh ਮਰਦਾਂ ਨੂੰ ਚੁਣ-ਚੁਣ ਕੇ ਮਾਰ ਰਿਹਾ ਹੈ ਤੇ ਔਰਤਾਂ ਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਲੈ ਜਾ ਰਿਹਾ ਹੈ। sikh, ਉਸ ਦਾ ਗੁੱਸਾ ਤਾਂ ਕਹਿਰ ਮਚਾਵੇਗਾ ਹੀ। ਉਸ ਨੂੰ ਪਹਿਲਾਂ ਤੋਂ ਹੀ killa ਰਾਮ ਰੌਣੀ ਦੇ ਹੱਥੋਂ ਖੁੱਸ ਜਾਣ ਦਾ ਵਿਕੋਚਾ ਸਤਾ ਰਿਹਾ, ਜਿੱਥੋਂ ਉਸ ਨੂੰ ਮਜਬੂਰੀ ਬਸ ਘੇਰਾ ਚੁੱਕਣਾ ਪਿਆ ਸੀ। ਤੇਜਾ ਸਿੰਘ, ਜਦੋਂ ਮੀਰ ਮੰਨੂ ਸ਼ਾਹ ਨਵਾਜ਼ ਖਾਨ ਅਤੇ ਅਹਿਮਦ ਸ਼ਾਹ ਅਬਦਾਲੀ ਨਾਲ ਯੁੱਧ ਵਿੱਚ ਰੁੱਝ ਗਿਆ ਸੀ ਤਾਂ ਆਮ ਸਿੱਖਾਂ ਦੀ ਹਾਲਤ ਵਿੱਚ ਬਹੁਤ ਸੁਧਾਰ ਆ ਗਿਆ ਸੀ, ਪਰ ਹੁਣ ਉਸਨੇ ਯੁੱਧਾਂ ਤੋਂ ਵਿਹਲਾ ਹੋ ਕੇ ਫੇਰ ਉਹੀ ਕਾਰਾ ਫੜ ਲਿਆ। sikh ਤੀਜਾ, ਉਸਨੇ ਲਾਹੌਰ ਦੇ ਖੇਤਰ ਵਿੱਚ ਤਾਂ ਬੜੀ ਹੀ ਲੁੱਟ ਮਚਾਈ ਹੈ। sikh ਮਰਦਾਂ ਦੀਆਂ ਦਾੜ੍ਹੀਆਂ ਅਤੇ ਕੇਸ ਕੱਟ ਦਿੱਤੇ, ਔਰਤਾਂ ਦੀ ਇੱਜ਼ਤ ਰੋੜੀ, ਘਰ-ਬਾਰ ਅਤੇ ਸਮਾਨ ਲੁੱਟ ਲਿਆ। ਬਾਹਰੋਂ ਕਿਸੇ ਦੇ ਆਉਣ ਦੀ ਆਵਾਜ਼ ਆਉਂਦੀ ਹੈ। ਇੱਕ ਹੋਰ sikh ਅੰਦਰ ਆਉਂਦਾ ਹੈ, ਉਹ ਖੜ੍ਹੇ ਹੋ ਜਾਂਦੇ ਹਨ। sikh, ਕਹਿਰ ਕਰ ਰਿਹਾ ਹੈ ਮੀਰ ਮੰਨੂ, ਉਸਨੇ ਸ੍ਰੀ ਹਰਿਮੰਦਰ ਸਾਹਿਬ ਅਤੇ killa ਰਾਮ ਰੌਣੀ ਉੱਤੇ ਹਮਲਾ ਕਰ ਦਿੱਤਾ। sikh ਪਹਿਲਾ, ਇਹ ਤਾਂ ਦਿਸਦਾ ਹੀ ਸੀ ਕਿ ਉਹ ਕਿਲ੍ਹੇ ਉੱਤੇ ਹਮਲਾ ਜ਼ਰੂਰ ਕਰੇਗਾ, ਪਰ ਸ੍ਰੀ ਹਰਿਮੰਦਰ ਸਾਹਿਬ ਉੱਤੇ ਵੀ? sikh, ਉਸ ਦੇ ਨਾਲ ਅਦੀਨਾ ਬੇਗ ਅਤੇ ਸਦੀਕ ਬੇਗ ਦੀ ਭਾਰੀ ਫੌਜ ਪੂਰੀ ਤਿਆਰੀ ਨਾਲ ਹੈ, ਪਰ ਕਿਲ੍ਹੇ ਅੰਦਰੋਂ ਸਿਰਫ 900 ਸਿੱਖਾਂ ਦੀ ਫੌਜ ਸਰਦਾਰ jassa singh Ramgarhiya ਦੀ ਕਮਾਨ ਹੇਠ ਦੁਸ਼ਮਣ ਦਾ ਸਾਹਮਣਾ ਕਰ ਰਹੀ ਹੈ। sikh ਦੂਜਾ, ਇਹ ਤਾਂ ਬੜੀ ਮਾੜੀ ਗੱਲ ਹੋਈ। sikh ਤੀਜਾ, ਇਹ ਮੁਗਲ ਸਰਕਾਰ ਸਮਝੌਤੇ ਕਰਕੇ ਉਹਨਾਂ ਤੋਂ ਮੁੱਕਰਨਾ ਵੀ ਖੂਬ ਜਾਣਦੀ ਹੈ। ਮੀਰ ਮੰਨੂ ਸਭ ਅਹਿਸਾਨ ਭੁੱਲ ਗਿਆ। sikh, ਤੁਹਾਡਾ ਕੀ ਖਿਆਲ ਹੈ, ਇੰਨੀ ਤਿਆਰੀ ਵਾਲੀ ਫੌਜ ਦੇ ਅੱਗੇ ਟਿਕ ਸਕੇਗਾ ਸਰਦਾਰ jassa singh Ramgarhiya? sikh ਚੌਥਾ, ਕਿਵੇਂ ਨਹੀਂ ਟਿਕੇਗਾ? ਉਹ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਮਹਾਨ ਜਰਨੈਲ ਹੈ। ਉਹ ਪੂਰਾ ਮੁਕਾਬਲਾ ਕਰਕੇ killa ਰਾਮ ਰੌਣੀ ਨੂੰ ਬਚਾ ਲਵੇਗਾ। sikh ਦੂਜਾ, ਫੇਰ ਵੀ ਮੈਨੂੰ ਡਰ ਲੱਗਦਾ ਹੈ, ਇੱਕ ਪਾਸੇ ਕੇਵਲ 900 ਸਿੰਘ ਤੇ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲ ਫੌਜ। sikh ਚੌਥਾ, ਸਿੱਖੀ ਦਾ ਤਾਂ ਇਤਿਹਾਸ ਹੀ ਇਹ ਰਿਹਾ ਹੈ, ਤਾਂ ਹੀ ਤਾਂ ਗੁਰੂ ਜੀ ਨੇ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹੂੰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇਜਾ ਸਿੰਘ ਫਤਿਹ ਦਾ ਜਵਾਬ ਦਿੰਦੇ ਹਨ। ਬੂਟਾ ਸਿੰਘ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।